ਜੈ ਹਿੰਦ, ਨਮਸਕਾਰ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸੰਜੀਵ ਬਾਵਾ ਇੱਕ ਵਾਰ ਫਿਰ ਤੋਂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਦੋਸਤੋ, ਅੱਜ ਤੁਹਾਡੇ ਲਈ ਬਹੁਤ ਹੀ ਅਹਿਮ ਜਾਣਕਾਰੀ ਲੈ ਕੇ ਆਏ ਹਾਂ, ਕਿਉਂਕਿ ਇਹ ਜਾਣਕਾਰੀ ਜਿਹੜੀ ਹੈ ਉਹ ਸਾਡੇ ਲਈ ਬਹੁਤ ਜ਼ਰੂਰੀ ਹੈ, ਖਾਸ ਕਰ ਜਿਹੜੇ ਗੁਰਦਾਸਪੁਰ ਵਾਸੀ ਹੈ ਤੇ ਲਾਗੇ ਚਾਗੇ ਜਿਹੜੇ ਲੋਕ ਹੈਗੇ ਆ ਉਹਨਾਂ ਵਾਸਤੇ ਬਹੁਤ ਜ਼ਰੂਰੀ ਹੈ। ਸਾਡੀ ਇਹ ਖਬਰ ਜੇ ਚੰਗੀ ਲੱਗੀ ਹੈ ਤਾਂ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਦੋਸਤੋ, ਗੁਰਦਾਸਪੁਰ ਸ਼ਹਿਰ ਦਾ ਜਿਹੜਾ ਹੈ ਰੇਲਵੇ ਸਟੇਸ਼ਨ ਹੈ, ਉਹਨੂੰ ਅਪਡੇਟ ਕੀਤਾ ਜਾ ਰਿਹਾ ਹੈ ਔਰ ਕਾਫੀ ਸਮੇਂ ਤੋਂ ਜਿਹੜਾ ਇਹਨਾਂ ਦਾ ਕੰਮ ਚੱਲ ਰਿਹਾ ਸੀ, ਕਿਉਂਕਿ ਪਲੇਟਫਾਰਮ ਜਿਹੜੇ ਹੈਗੇ ਸੀ ਉਹ ਬੜਾ ਛੋਟਾ ਹੈਗਾ ਸੀ, ਲਾਈਨਾਂ ਬੜੀ ਛੋਟੀਆਂ ਸੀ। ਇਸ ਕਰਕੇ ਜਿਹੜੀ ਹੈ ਟ੍ਰੇਨ ਹੈ ਉਹ ਪੂਰੀ ਜਿਹੜੀ ਹੈ ਲਾਈਨ ਤੇ ਨਹੀਂ ਆਉਂਦੀ ਸੀ। ਇਸ ਕਰਕੇ ਜਿਹੜਾ ਆ ਲਾਈਨਾਂ ਨੂੰ ਜਿਹੜਾ ਆ ਅਪਡੇਟ ਕੀਤਾ ਜਾ ਰਿਹਾ ਹੈ। ਇਹ ਸਾਰਾ ਕੰਮ ਜਿਹੜਾ ਆ ਸੈਂਟਰ ਸਰਕਾਰ ਵੱਲੋਂ ਕੀਤਾ ਜਾ ਰਿਹਾ ਹੈ ਤੇ ਇਹਦੇ ਕਾਰਨ ਜਿਹੜਾ ਆ ਇਹ ਰੇਲਵੇ ਫਾਟਕ ਜਿਹੜਾ ਹੈਗਾ ਆ, ਜਿਹੜਾ ਆ ਮੰਡੀ ਵਾਲਾ ਜਿਹੜਾ ਰੇਲਵੇ ਫਾਟਕ ਹੈ, ਉਸ ਨੂੰ ਜਿਹੜਾ ਆ ਬੰਦ ਕਰ ਦਿੱਤਾ ਗਿਆ ਹੈ। ਕਿਉਂਕਿ ਬੰਦ ਕਰ ਦਿੱਤਾ ਗਿਆ ਹੈ, ਇਹਦੇ ਬਾਰੇ ਮੈਂ ਤੁਹਾਨੂੰ ਦੱਸ ਹੀ ਦਿੱਤਾ ਹੈ ਕਿ ਇੱਥੇ ਜਿਹੜਾ ਲਾਈਨਾਂ ਦਾ ਕੰਮ ਚੱਲ ਰਿਹਾ ਹੈ। ਹਾਲ ਹੀ ਦਿਨਾਂ ਵਿੱਚ ਜਿਹੜਾ ਆ ਰੇਲਵੇ ਸਟੇਸ਼ਨ ਜਿਹੜਾ ਆ ਉਹ ਬਹੁਤ ਚੰਗੇ ਤਰੀਕੇ ਨਾਲ ਅਪਡੇਟ ਹੋਣ ਜਾ ਰਿਹਾ। ਇਹਦੇ ਲਈ ਪਹਿਲਾਂ ਇੱਕੋ ਪਲੇਟਫਾਰਮ ਸੀ, ਪਰ ਹੁਣ ਜਦੋਂ ਆਪਾਂ ਸੂਤਰਾਂ ਦੇ ਹਵਾਲੇ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਇਹਦੇ ਲਈ ਦੂਸਰਾ ਤੇ ਜਿਹੜਾ ਤੀਸਰਾ ਜਿਹੜਾ ਆ ਉਹ ਪਲੇਟਫਾਰਮ ਆ ਉਹ ਵੀ ਬਣਨ ਜਾ ਰਿਹਾ, ਕਿਉਂਕਿ ਨੰਬਰ ਇੱਕ ਪਲੇਟਫਾਰਮ ਤੇ ਜਿਹੜੀ ਟ੍ਰੇਨ ਰੁਕਦੀ ਸੀ ਉਹ ਤਾਂ ਪੈਸੇਂਜਰ ਉਤਰ ਜਾਂਦੇ ਸੀ, ਪਰ ਜਦੋਂ ਪਲੇਟਫਾਰਮ ਨੰਬਰ ਦੋ ਤੇ ਜਾਂ ਤਿੰਨ ਤੇ ਆਉਂਦੀ ਸੀ ਟ੍ਰੇਨ ਤਾਂ ਲੋਕਾਂ ਨੂੰ ਬੜੀ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਸੀ, ਕਿਉਂਕਿ ਪਲੇਟਫਾਰਮ ਨਹੀਂ ਹੈਗਾ ਸੀ। ਪਰ ਹੁਣ ਜਿਹੜਾ ਹੈ ਸਰਕਾਰ ਵੱਲੋਂ ਜਿਹੜਾ ਹੈ ਇਸ ਨੂੰ ਅਪਡੇਟ ਕੀਤਾ ਜਾ ਰਿਹਾ ਹੈ ਤਾਂ ਜੋ ਲੋਕਾਂ ਨੂੰ ਕੋਈ ਪਰੇਸ਼ਾਨੀ ਨਾ ਹੋਏ। ਇਸ ਲਈ ਤੁਹਾਨੂੰ ਇਹ ਅਸੀਂ ਜਾਣਕਾਰੀ ਦੇ ਦੇ ਰਹੇ ਹਾਂ ਕਿ ਇਹ ਜਿਹੜਾ ਫਾਟਕ ਹੈਗਾ, ਜਿਹੜਾ ਰੇਲਵੇ ਫਾਟਕ ਹੈਗਾ, ਜਿਹੜਾ ਰੇਲਵੇ ਸਟੇਸ਼ਨ ਦੇ ਲਾਗੇ ਹੈਗਾ, ਇਹਨੂੰ ਬੰਦ ਕਰ ਦਿੱਤਾ ਗਿਆ। ਇਹ ਕਿੰਨੀ ਦੇਰ ਲਈ ਬੰਦ ਹੈਗਾ, ਇਹਦੇ ਬਾਰੇ ਵੀ ਤੁਹਾਨੂੰ ਦੱਸ ਦਿੰਦੇ ਹਾਂ। ਇਹ ਤਕਰੀਬਨ ਕੱਲ੍ਹ ਦਾ ਬੰਦ ਕਰ ਦਿੱਤਾ ਗਿਆ। ਤਕਰੀਬਨ ਚੌਦਾਂ ਤਰੀਕ ਤੱਕ ਉਹਨਾਂ ਨੇ ਦੱਸਿਆ ਕਿ ਇਸ ਨੂੰ ਬੰਦ ਰੱਖਿਆ ਜਾਏਗਾ। ਕੋਈ ਵੀ ਜਿਹੜਾ ਯਾਤਰੀ ਹੈਗਾ, ਟੂਰਿਸਟ ਹੈਗਾ, ਚਾਹੇ ਲੋਕ ਹੈਗੇ ਆ, ਉਹ ਇੱਧਰ ਨੂੰ ਨਾ ਆਉਣ। ਜੇ ਜਾਣਾ ਹੈ ਤਾਂ ਉਹ ਵੇਰਕਾ ਮਿਲਕ ਪਲਾਂਟ ਵਾਲੀ ਸਾਈਡ ਤੋਂ ਜਿਹੜਾ ਫਾਟਕ ਪੈਂਦਾ ਉਹ ਕ੍ਰੋਸ ਕਰ ਸਕਦੇ ਆ, ਚਾਹੇ ਜਿਹੜਾ ਆ ਉਹ ਬ੍ਰਿਜ ਹੈਗਾ ਤਿਬੜੀ ਰੋਡ ਵਾਲਾ ਜਿਹੜਾ ਆ ਫਲਾਈਓਵਰ ਹੈਗਾ, ਉਸ ਨੂੰ ਜਿਹੜਾ ਆ ਉਹ ਇਸਤੇਮਾਲ ਕਰ ਸਕਦੇ ਨੇ, ਕਿਉਂਕਿ ਬਹੁਤ ਸਾਰੇ ਲੋਕ ਇੱਧਰ ਨੂੰ ਆ ਤੇ ਰਹੇ ਨੇ ਪਰ ਫਿਰ ਵਾਪਸ ਜਾ ਰਹੇ ਆ। ਇਹਦੇ ਨਾਲ ਉਹਨਾਂ ਨੂੰ ਟਾਈਮ ਦਾ ਜਿਹੜਾ ਆ ਉਹ ਨੁਕਸਾਨ ਹੋ ਰਿਹਾ, ਕਿਉਂਕਿ ਇੱਧਰ ਆਉਂਦੇ ਆ ਫਿਰ ਮੁੜ ਕੇ ਵਾਪਸ ਜਾਂਦੇ ਆ। ਇਸ ਦੇ ਨਾਲ ਕਈ ਵਾਰੀ ਆਪਾਂ ਦੇਖ ਰਹੇ ਹਾਂ ਕਿ ਐਂਬੂਲੈਂਸ ਵੀ ਆਉਂਦੀ ਹੈ, ਉਸ ਤੋਂ ਬਾਅਦ ਫਾਇਰ ਬ੍ਰਿਗੇਡ ਦੀ ਗੱਡੀਆਂ ਵੀ ਆਉਂਦੀ ਹੈਗੀ ਆ, ਜਿਹਦੇ ਨਾਲ ਕੀ ਹੈ ਉਹਨਾਂ ਨੂੰ ਕਾਫੀ ਪਰੇਸ਼ਾਨੀ ਦਾ ਜਿਹੜਾ ਆ ਉਹ ਸਾਹਮਣਾ ਕਰਨਾ ਪੈ ਰਿਹਾ। ਔਰ ਖਾਸ ਕਰ ਜਿਹੜੇ ਹੈਗੇ ਆ ਲੋਕ ਲੋਕ ਬੜੇ ਪਰੇਸ਼ਾਨ ਨੇ ਕਿ ਇਹ ਜਿਹੜਾ ਫਾਟਕ ਹੈਗਾ ਇਹ ਕਦੋਂ ਤੱਕ ਬੰਦ ਰਹੇਗਾ, ਕਦੋਂ ਸਾਨੂੰ ਇਹਨੂੰ ਓਪਨਿੰਗ ਕੀਤੀ ਜਾਏਗੀ। ਤੁਹਾਨੂੰ ਦੱਸ ਦਈਏ ਕਿ ਥੋੜੇ ਸਮੇਂ ਲਈ, ਬਿਲਕੁਲ ਥੋੜੇ ਸਮੇਂ ਲਈ ਤੁਹਾਨੂੰ ਥੋੜੀ ਇਹ ਮੁਸ਼ਕਿਲ ਦਾ ਸਾਹਮਣਾ ਕਰਨਾ ਪਏਗਾ। ਉਸ ਤੋਂ ਬਾਅਦ ਫਿਰ ਇਸ ਨੂੰ ਪੰਦਰਾਂ ਤਰੀਕ ਨੂੰ, ਹੋ ਸਕਦਾ ਹੈ ਕਿ ਇਸ ਨੂੰ ਪੰਦਰਾਂ ਤਰੀਕ ਤੋਂ ਪਹਿਲਾਂ ਹੀ ਸ਼ੁਰੂ ਕੀਤਾ ਜਾਵੇ, ਪਰ ਸੂਤਰਾਂ ਦੇ ਹਵਾਲੇ ਤੋਂ ਜਿਹੜੇ ਕਰਮਚਾਰੀਆਂ ਦੇ ਵੱਲੋਂ ਇਹ ਕਿਹਾ ਗਿਆ ਹੈ ਕਿ ਪੰਦਰਾਂ ਤਰੀਕ ਨੂੰ ਜਿਹੜਾ ਹੈ ਇਹ ਰੇਲਵੇ ਫਾਟਕ ਜਿਹੜਾ ਹੈਗਾ ਉਹ ਖੋਲ੍ਹ ਦਿੱਤਾ ਜਾਏਗਾ।
ਸਾਡੇ ਨਾਲ ਇੱਥੇ ਇੱਕ ਭਰਾ ਜੀ ਵੀ ਮੌਜੂਦ ਨੇ, ਉਹ ਵੀ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਉਹ ਇਸ ਬਾਰੇ ਕੀ ਕਹਿਣਾ ਚਾਹੁੰਦੇ ਨੇ। ਸੀ ਜੀ ਸਰ, ਕੰਮ ਚੱਲ ਰਿਹਾ, ਤੁਸੀਂ ਇੱਧਰੋਂ ਗੁਜ਼ਰ ਰਹੇ ਸੀ, ਤੁਸੀਂ ਕਿਤੇ ਜਾਣਾ ਸੀ, ਪਰ ਇਹ ਕੰਸਟਰਕਸ਼ਨ ਦਾ ਕੰਮ ਚੱਲਦਾ ਪਿਆ ਤੇ ਕਿੱਥੇ ਜਾਣਾ ਸੀ, ਕੀ ਮੁਸ਼ਕਲ ਆ ਰਹੀ?
ਹਾਂਜੀ, ਸਤਿ ਸ਼੍ਰੀ ਅਕਾਲ ਸਰ। ਸਰ, ਮੈਂ ਬਲਜੀਤ ਸਿੰਘ, ਮੈਂ ਹਸਪੀਟਲ 'ਚ ਜੋਬ ਕਰਦਾ ਵਾਂ ਤੇ ਐਮਰਜੈਂਸੀ ਸੀ ਕਿਤੇ ਤੇ ਮੈਂ ਜਾ ਰਿਹਾ ਸੀ, ਕਾਲ ਆਈ ਸੀ ਮੈਨੂੰ ਹਸਪੀਟਲ ਤੋਂ ਡਾਕਟਰਾਂ ਦੀ। ਲੇਕਿਨ ਪ੍ਰੋਬਲਮ ਇਹ ਆਈ ਆ ਰਹੀ ਹੈ ਕਿ ਇੱਕ ਤਾਂ ਦੱਸਿਆ ਨਹੀਂ ਇਹਨਾਂ ਨੇ ਕਿ ਇਹ ਰਸਤਾ ਬੰਦ ਆ ਅੱਜ, ਤੇ ਐਮਰਜੈਂਸੀ ਪ੍ਰੋਬਲਮ ਪਬਲਿਕ ਨੂੰ ਇੰਨੀ ਕੁ ਜ਼ਿਆਦਾ ਆ ਰਹੀ ਆ, ਕੋਈ ਹਸਪੀਟਲ ਜਾ ਰਿਹਾ ਵਾ, ਕੋਈ ਆਪਣੇ ਕੰਮ ਧੰਦਿਆਂ ਤੋਂ ਆ ਰਹੇ ਆ, ਕੋਈ ਜਾ ਰਹੇ ਆ।
ਹੂੰ ਹੂੰ
ਔਰ ਇਹ ਦੱਸਣਾ ਤਾਂ ਜ਼ਰੂਰੀ ਬਣਦਾ ਵਾ ਅ, ਆਪਣੇ ਪ੍ਰਸ਼ਾਸਨ ਨੂੰ ਕਿ ਇਸ ਪ੍ਰੋਬਲਮ ਦੇ ਵਿੱਚ ਇਹ ਜਿਸ ਤਰ੍ਹਾਂ ਰਸਤਾ ਬੰਦ ਹੋਇਆ ਪਿਆ ਵਾ ਤੇ ਇਹ ਜਿਹੜੀ ਆਪਣੀ ਅ, ਆ ਰਹੀ ਆ ਪ੍ਰੋਬਲਮ ਆ ਰਹੀ ਆ, ਇਹ ਲੋਕਾਂ ਨੂੰ ਜਾਗਰੂਕ ਕਰਨਾ ਚਾਹੀਦਾ ਸੀ।
ਜਾਨੂ ਲੋਕਾਂ ਨੂੰ ਜਾਣੂ ਕਰਾਉਣਾ।
ਕੋਈ ਮੀਡੀਆ 'ਚ ਬਿਆਨ ਦਿੰਦੇ ਜਾਂ ਅਖਬਾਰਾਂ 'ਚ ਦਿੰਦੇ ਤਾਂ ਤੱਕ ਪਬਲਿਕ ਤੱਕ ਗੱਲ ਪਹੁੰਚਦੀ।
ਹੂੰ ਬਿਲਕੁਲ।
ਲੇਕਿਨ ਚਲੋ ਕੰਮ ਬਹੁਤ ਵਧੀਆ ਚੱਲ ਰਿਹਾ ਵਾ, ਇਹ ਇੱਕ ਤਾਂ ਇਹਨਾਂ ਨੂੰ ਵਧਾਈਆਂ ਦਿੰਦੇ ਆਪਾਂ ਕਿ ਲਾਈਨ ਪੈ ਰਹੀ ਹੈ।
ਹਾਂ, ਹਾਂਜੀ।
ਲੇਕਿਨ ਇੱਕ ਬਹੁਤ ਹੀ ਇਹ, ਮ- ਮੁੱਖ ਅ, ਜਿਹੜੀ ਗੱਲ ਕਰਨੀ ਹੈ ਕਿ ਇੱਥੇ ਲੰਘਣ ਵਾਸਤੇ ਪ੍ਰੋਬਲਮ ਇਹ ਆ ਰਹੀ ਹੈ, ਇੱਕ ਤਾਂ ਚਾਹੀਦਾ ਫਲਾਈਓਵਰ।
ਹਾਂ, ਜਾਮ ਬੜਾ ਲੱਗ ਜਾਂਦਾ ਨਾ।
ਜਾਮ ਇੰਨਾ ਕੁ ਜ਼ਿਆਦਾ ਲੱਗ ਰਿਹਾ ਲੱਗ ਜਾਂਦਾ ਜਿਹੜਾ ਲੰਘਣਾ ਔਖਾ ਹੋ ਜਾਂਦਾ ਵਾ।
ਹੂੰ
ਐਂਬੂਲੈਂਸਾਂ ਨੂੰ ਤਾਂ ਰਸਤੇ ਨੂੰ ਅ, ਮਿਲਦਾ ਹੀ ਨਹੀਂ ਆ ਕਿ ਜਦੋਂ ਐਂਬੂਲੈਂਸ ਖਲੋ ਜਾਂਦੀ ਆ, ਪੇਸ਼ੈਂਟ ਭਾਵੇਂ ਖਤਮ ਹੋ ਜੇ, ਲੇਕਿਨ ਰਸਤਾ ਨਹੀਂ ਕੋਈ ਵੀ ਦਿੰਦਾ।
ਜੀ ਬਿਲਕੁਲ, ਕਿਉਂਕਿ ਟਾਈਮ ਜਿਹੜਾ ਹੈ ਬਹੁਤ ਘੱਟ ਹੁੰਦਾ ਉਸ ਦੌਰਾਨ।
ਟਾਈਮ ਘੱਟ ਹੁੰਦਾ ਵਾ, ਹਾਂਜੀ।
ਹਾਂਜੀ ਹਾਂਜੀ, ਖਾਸ ਕਰ ਫਾਇਰ ਬ੍ਰਿਗੇਡ ਵੀ ਆਏ, ਉਦੋਂ ਵੀ ਮੁਸ਼ਕਲ ਹੁੰਦਾ, ਕਿਉਂਕਿ ਕਿਉਂਕਿ ਹਰ ਚੰਦ ਮਿੰਟਾਂ ਦੀ, ਸੈਕਿੰਡਾਂ ਦੀ ਗੱਲ ਹੁੰਦੀ ਹੈ।
ਇਸ ਕਰਕੇ ਬਿਲਕੁਲ ਮੁਸ਼ਕਲ ਸੈਂਕਟ ਜੇ ਕਿਤੇ ਅੱਗ ਲੱਗੀ ਆ, ਫਾਇਰ ਬ੍ਰਿਗੇਡ ਨੂੰ ਰਸਤਾ ਚਾਹੀਦਾ, ਐਂਬੂਲੈਂਸ ਵਾ, ਐਂਬੂਲੈਂਸ ਪੇਸ਼ੈਂਟ ਪਿਆ ਕਿਸੇ ਨੂੰ ਅਟੈਕ ਵਾ, ਕਿਸੇ ਨੂੰ ਜੇ ਦਸ ਮਿੰਟ ਦੇ ਵਿੱਚ ਹਸਪੀਟਲ 'ਚ ਨਾ ਪਹੁੰਚਾਇਆ ਗਿਆ ਤੇ ਇਸ ਕਰਕੇ ਉਹਨੂੰ ਵੀ ਡੈਥ ਹੋਣ ਦੀ ਪ੍ਰੋਬਲਮ ਰਹਿੰਦੀ ਹੈ।
ਬਿਲਕੁਲ ਜੀ, ਬਿਲਕੁਲ।
ਇਸ ਕਰਕੇ ਜੇ ਤਾਂ ਫਲਾਈਓਵਰ ਬਣ ਜੇ ਤੇ ਮੀਡੀਆ ਦੇ ਅਸੀਂ ਸਹਾਰੇ ਵਾਸਤੇ ਕਹਿੰਦੇ ਆ ਕਿ ਪਬਲਿਕ ਨੂੰ ਬਹੁਤ ਜ਼ਿਆਦਾ ਇਹ ਸੁਵਿਧਾ ਹੋ ਜੇ।